ਸ਼੍ਰੀ ਦਰਬਾਰ ਸਾਹਿਬ ਅਤੇ ਸਾਰੇ ਗੁਰਦੁਆਰਿਆਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਵਾਸਤੇ ਕਟਵਾਈ ਜਾਂਦੀ ਪਰਚੀ ਦਾ ਇਤਿਹਾਸ। ਦੋਸਤੋ, ਅਸੀਂ ਜਦ ਵੀ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਬਣੇ ਗੁਰਦੁਆਰਾ ਸਾਹਿਬ ਵਿੱਚ ਜਦੋਂ ਮੱਥਾ ਟੇਕਣ ਜਾਂਦੇ ਹਾਂ, ਤਾਂ ਉੱਥੇ ਮੌਜੂਦ ਸਾਰੀ ਸਿੱਖ ਸੰਗਤ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਮਸਕਾਰ ਕਰਨ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਲਈ ਇੱਕ ਪਰਚੀ ਕਟਵਾਉਂਦੀ ਹੈ। ਸਾਡੇ ਵੱਲੋਂ ਆਪਣੀ ਸ਼ਰਧਾ ਅਨੁਸਾਰ ਦੇਗ ਵਾਸਤੇ ਪੈਸੇ ਦਿੱਤੇ ਜਾਂਦੇ। ਪੈਸਿਆਂ ਦੇ ਹਿਸਾਬ ਦੇ ਨਾਲ ਗੁਰਦੁਆਰੇ ਦੇ ਸੇਵਾਦਾਰ ਇੱਕ ਪਰਚੀ ਕੱਟ ਕੇ ਉਸ ਦੇ ਨਾਲ ਬੋਹੜ ਦੇ ਪੱਤਿਆਂ ਦੀ ਬਣੀ ਕੌਲੀ ਵਿੱਚ ਜਾਂ ਥਾਲੀ ਵਿੱਚ ਸਾਨੂੰ ਕੜਾਹ ਪ੍ਰਸ਼ਾਦ ਦੀ ਦੇਗ ਪਾ ਕੇ ਦਿੰਦੇ ਹਨ। ਇਸ ਦੇਗ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣ ਤੋਂ ਪਹਿਲਾਂ ਜਾਂ ਮੱਥਾ ਟੇਕਣ ਤੋਂ ਬਾਅਦ ਸ੍ਰੀ ਸਾਹਿਬ ਦੇ ਨਾਲ ਭੋਗ ਲਗਾਇਆ ਜਾਂਦਾ ਹੈ ਤੇ ਦੇਗ ਦਾ ਕੁਝ ਹਿੱਸਾ ਸਾਨੂੰ ਵਾਪਸ ਕਰ ਦਿੱਤਾ ਜਾਂਦਾ, ਜਿਸ ਨੂੰ ਸਾਰੇ ਸਿੱਖ ਵੰਡ ਕੇ ਛਕਦੇ ਹਨ। ਮਤਲਬ ਕਿ ਅਸੀਂ ਗੁਰਦੁਆਰਿਆਂ ਵਿੱਚ ਪੈਸੇ ਦੇ ਕੇ ਦੇਗ ਖਰੀਦਦੇ ਹਾਂ, ਜਿਸ ਬਾਰੇ ਸਾਡੇ ਹੀ ਕੁਝ ਸਿੱਖ ਇੱਕ ਕਟਾਕਸ਼ ਕਰਦੇ ਰਹਿੰਦੇ ਹਨ ਕਿ ਦੇਗ ਦੇ ਬਹਾਨੇ ਪੈਸਿਆਂ ਦੀ ਪਰਚੀ ਕਟਵਾਉਣ ਦਾ ਇਹ ਢਕਵੰਜ ਸਿਰਫ ਬਾਬਿਆਂ ਵੱਲੋਂ ਜਾਂ ਕਮੇਟੀਆਂ ਵੱਲੋਂ ਮਾਇਆ ਇਕੱਠਾ ਕਰਨ ਵਾਸਤੇ ਸ਼ੁਰੂ ਕੀਤਾ ਹੋਇਆ ਹੈ। ਜਿਹੜਾ ਜ਼ਿਆਦਾ ਪੈਸੇ ਦਿੰਦਾ, ਉਸ ਨੂੰ ਜ਼ਿਆਦਾ ਦੇਗ ਮਿਲਦੀ ਹੈ ਥਾਲੀ ਵਿੱਚ ਪਾ ਕੇ, ਤੇ ਘੱਟ ਪੈਸਿਆਂ ਵਾਲਿਆਂ ਨੂੰ ਪੱਤਿਆਂ ਦੀ ਕੌਲੀ ਵਿੱਚ ਥੋੜ੍ਹੀ ਦੇਗ ਮਿਲਦੀ। ਪਰ ਦੋਸਤੋ, ਤੁਹਾਡੇ ਵਿੱਚੋਂ 90% ਸਿੱਖ, ਇੱਥੋਂ ਤੱਕ ਕਿ ਬਹੁਤੀਆਂ ਕਮੇਟੀਆਂ ਨੂੰ ਪੈਸੇ ਦੇ ਕੇ ਦੇਗ ਦੀ ਪਰਚੀ ਕਟਵਾਉਣ ਦੀ ਇਸ ਰੀਤ ਦਾ ਅਸਲੀ ਇਤਿਹਾਸ ਪਤਾ ਨਹੀਂ ਹੋਣਾ। ਅੱਜ ਦੀ ਵੀਡੀਓ ਵਿੱਚ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਦਾ ਸਹੀ ਇਤਿਹਾਸ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਇਹ ਰੀਤ ਕਦੋਂ, ਕਿਸ ਨੇ ਅਤੇ ਕਿਉਂ ਸ਼ੁਰੂ ਕੀਤੀ ਸੀ। ਕੀ ਇਹ ਸਾਡੀ ਸਿੱਖ ਰਹਿਤ ਮਰਿਆਦਾ ਜਾਂ ਫਿਰ ਸਾਡੇ ਗੁਰੂਆਂ ਵੱਲੋਂ ਤੋਰੀ ਹੋਈ ਕੋਈ ਰੀਤ ਹੈ, ਜਾਂ ਫਿਰ ਸੱਚਮੁੱਚ ਹੀ ਇਹ ਕਮੇਟੀਆਂ ਵੱਲੋਂ ਅਤੇ ਬਾਬਿਆਂ ਵੱਲੋਂ ਪੈਸੇ ਇਕੱਠੇ ਕਰਨ ਦਾ ਮਹਿਜ ਇੱਕ ਢਕਵੰਜ ਹੈ? ਕੀ ਹੈ ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਦੀ ਅਸਲੀਅਤ? ਆਓ ਜਾਣਦੇ ਹਾਂ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕੜਾਹ ਪ੍ਰਸ਼ਾਦ ਦੀ ਦੇਗ ਦੀ ਪਰਚੀ ਦੀ ਅਸਲ ਕਹਾਣੀ ਕੋਈ ਬਹੁਤੀ ਪੁਰਾਣੀ ਨਹੀਂ। ਇਸ ਨੂੰ ਜਾਣਨ ਵਾਸਤੇ ਸਾਨੂੰ ਜਾਣਾ ਪਵੇਗਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਵਿੱਚ, ਜਿਸ ਵੇਲੇ ਪੰਜਾਬ ਉੱਤੇ ਸਿੱਖਾਂ ਦੇ ਰਾਜੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਦੋਂ ਸਿੱਖਾਂ ਦੇ ਸਭ ਤੋਂ ਸਿਰਮੌਰ ਅਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ ਹੁੰਦੇ ਸਨ। ਉਸ ਵਕਤ ਹੁੰਦਾ ਕੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਆਪਣੇ ਰਾਜ ਭਾਗ ਵਿੱਚ ਜਿੱਥੇ ਵੀ ਜਾਂਦੇ ਤਾਂ ਆਮ ਜਨਤਾ ਉਹਨਾਂ ਦੇ ਸਤਿਕਾਰ ਵਾਸਤੇ ਉਹਨਾਂ ਨੂੰ ਸਿਰ ਝੁਕਾ ਕੇ ਨਮਸਕਾਰ ਕਰਦੀ ਸੀ। ਜੇਕਰ ਕੋਈ ਆਮ ਬੰਦਾ ਵੀ ਮਹਾਰਾਜੇ ਨਾਲ ਕੋਈ ਗੱਲਬਾਤ ਕਰਦਾ ਤਾਂ ਉਸ ਦਾ ਵੀ ਸਿਰ ਝੁਕਿਆ ਹੋਇਆ ਰਹਿੰਦਾ ਸੀ। ਪਰ ਅਜਿਹੇ ਸਮੇਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਇਕਲੌਤੇ ਐਸੇ ਸੂਰਮੇ ਸਨ ਜੋ ਮਹਾਰਾਜੇ ਅੱਗੇ ਬਿਨਾਂ ਸਿਰ ਝੁਕਾਏ ਬੜੀ ਜੁਰਤ ਦੇ ਨਾਲ ਮਹਾਰਾਜੇ ਨੂੰ ਖੁਦ ਹੁਕਮ ਦਿੰਦੇ ਸਨ, ਨਾ ਕਿ ਉਹਨਾਂ ਅੱਗੇ ਕੋਈ ਅਪੀਲ ਜਾਂ ਬੇਨਤੀ ਕਰਿਆ ਕਰਦੇ ਸਨ। ਹਾਂ, ਜਥੇਦਾਰ ਅਕਾਲੀ ਫੂਲਾ ਸਿੰਘ ਮਹਾਰਾਜਾ ਰਣਜੀਤ ਸਿੰਘ ਨੂੰ ਕਈ ਵਾਰ ਭਾਈ ਸਾਹਿਬ ਕਹਿ ਕੇ ਸੰਬੋਧਨ ਕਰਿਆ ਕਰਦੇ ਸਨ।
ਸਿੱਖ ਰਾਜ ਵੇਲੇ ਜਦੋਂ ਸ੍ਰੀ ਦਰਬਾਰ ਸਾਹਿਬ ਅੰਦਰ ਸੰਗਤ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਖੁੱਲ੍ਹੀ ਵਰਤਾਈ ਜਾਂਦੀ ਸੀ, ਬੇਸ਼ੱਕ ਜਿੰਨੀ ਮਰਜ਼ੀ ਸੰਗਤ ਹੋਵੇ, ਉਸ ਵਕਤ ਸ੍ਰੀ ਦਰਬਾਰ ਸਾਹਿਬ ਵਿਖੇ ਤਿਆਰ ਹੋਣ ਵਾਲੀ ਕੜਾਹ ਪ੍ਰਸ਼ਾਦ ਦੀ ਦੇਗ ਦੀ ਰਸਦ ਅਤੇ ਸਾਰੀ ਮਾਇਆ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਹੀ ਖਜ਼ਾਨਿਆਂ ਵਿੱਚੋਂ ਦਿੱਤੀ ਜਾਂਦੀ ਸੀ। ਇਸ ਦੇ ਬਦਲੇ ਹਰ ਰੋਜ਼ ਅਰਦਾਸ ਵਿੱਚ ਇਹ ਬੋਲਿਆ ਜਾਂਦਾ ਕਿ ਹੇ ਸੱਚੇ ਪਾਤਸ਼ਾਹ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਹਮੇਸ਼ਾ ਸਲਾਮਤ ਰਹੇ। ਕਾਫੀ ਸਮਾਂ ਸ੍ਰੀ ਦਰਬਾਰ ਸਾਹਿਬ ਅੰਦਰ ਇਹੀ ਵਰਤਾਰਾ ਹੁੰਦਾ ਰਿਹਾ। ਪਰ ਕੁਝ ਸਮੇਂ ਬਾਅਦ ਵਾਪਰਦਾ ਕੀ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਕੋਲ ਮਹਾਰਾਜਾ ਰਣਜੀਤ ਸਿੰਘ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਆਉਣ ਲੱਗੀਆਂ ਕਿ ਮਹਾਰਾਜਾ ਰਣਜੀਤ ਸਿੰਘ ਸਿੱਖੀ ਸਿਧਾਂਤਾਂ ਤੋਂ ਭਟਕ ਚੁੱਕਿਆ ਹੈ ਤੇ ਸਿੱਖ ਰਹਿਤ ਮਰਿਆਦਾ ਦੀ ਪਾਲਣਾ ਨਹੀਂ ਕਰ ਰਿਹਾ। ਅਕਾਲੀ ਫੂਲਾ ਸਿੰਘ ਪਾਸ ਮਹਾਰਾਜੇ ਦੀ ਸ਼ਿਕਾਇਤ ਆਈ ਕਿ ਉਹ ਕੰਜਰੀਆਂ ਦਾ ਨਾਚ ਵੇਖਦਾ ਏ ਤੇ ਆਪਣੇ ਦਾੜ੍ਹੇ ਨੂੰ ਵੀ ਰੰਗਦਾ। ਇਹ ਸ਼ਿਕਾਇਤ ਸੁਣ ਕੇ ਅਕਾਲੀ ਫੂਲਾ ਸਿੰਘ ਰੋਹ ਵਿੱਚ ਆ ਜਾਂਦੇ ਹਨ ਤੇ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਸੁਨੇਹਾ ਭੇਜ ਕੇ ਇਹਨਾਂ ਸ਼ਿਕਾਇਤਾਂ ਸੰਬੰਧੀ ਸਪਸ਼ਟੀਕਰਨ ਮੰਗਦੇ ਹਨ। ਪਰ ਸ਼ੇਰੇ ਪੰਜਾਬ ਇਹ ਸੁਨੇਹੇ ਨੂੰ ਅਣਗੌਲਿਆ ਕਰ ਦਿੰਦਾ ਏ। ਕਈ ਦਿਨ ਬੀਤ ਜਾਣ ਤੋਂ ਬਾਅਦ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਪਾਸ ਆਪਣੀ ਸਫਾਈ ਦੇਣ ਨਾ ਆਇਆ, ਤਾਂ ਉਸ ਵਕਤ ਅਕਾਲੀ ਫੂਲਾ ਸਿੰਘ ਮਹਾਰਾਜੇ ਦੇ ਵਿਰੁੱਧ ਸ੍ਰੀ ਅਕਾਲ ਤਖਤ ਸਾਹਿਬ ਤੋਂ ਦੋ ਹੁਕਮਨਾਮੇ ਜਾਰੀ ਕਰਦੇ ਹਨ, ਜਿਨ੍ਹਾਂ ਵਿੱਚ ਪਹਿਲਾ ਹੁਕਮਨਾਮਾ ਇਹ ਸੀ ਕਿ ਹੁਣ ਸ੍ਰੀ ਦਰਬਾਰ ਸਾਹਿਬ ਅੰਦਰ ਕੜਾਹ ਪ੍ਰਸ਼ਾਦ ਦੀ ਦੇਗ ਮਹਾਰਾਜੇ ਦੇ ਸ਼ਾਹੀ ਖਜ਼ਾਨਿਆਂ ਵਿੱਚੋਂ ਆਈ ਮਾਇਆ ਨਾਲ ਨਹੀਂ, ਬਲਕਿ ਸਾਰੀ ਸਿੱਖ ਕੌਮ ਵੱਲੋਂ ਦਿੱਤੇ ਗਏ ਦਸਵੰਧ ਦੇ ਨਾਲ ਤਿਆਰ ਹੋਵੇਗੀ। ਦੂਜਾ ਹੁਕਮਨਾਮਾ ਇਹ ਜਾਰੀ ਹੋਇਆ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਦਰ ਰੋਜ਼ਾਨਾ ਹੋਣ ਵਾਲੀ ਅਰਦਾਸ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਸਲਾਮਤੀ ਵਾਲੀ ਲਾਈਨ ਹੁਣ ਨਹੀਂ ਬੋਲੀ ਜਾਵੇਗੀ। ਇਹ ਹੁਕਮਨਾਮੇ ਜਾਰੀ ਹੋਣ ਤੋਂ ਬਾਅਦ ਜਦੋਂ ਸ੍ਰੀ ਦਰਬਾਰ ਸਾਹਿਬ ਦੇ ਸੇਵਾਦਾਰ ਸ਼ਾਹੀ ਖਜ਼ਾਨੇ ਵਿੱਚੋਂ ਦੇਗ ਵਾਸਤੇ ਆਈ ਮਾਇਆ ਮੋੜ ਦਿੰਦੇ ਹਨ, ਤਾਂ ਇਸ ਬਾਰੇ ਮਹਾਰਾਜਾ ਰਣਜੀਤ ਸਿੰਘ ਨੂੰ ਸੂਚਨਾ ਮਿਲਦੀ ਹੈ। ਸ਼ੇਰੇ ਪੰਜਾਬ ਤੁਰੰਤ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕਰਦੇ, ਤਾਂ ਅਕਾਲੀ ਫੂਲਾ ਸਿੰਘ ਮਹਾਰਾਜੇ ਨੂੰ ਜਵਾਬ ਦਿੰਦੇ ਹੋਏ ਕਹਿੰਦੇ ਕਿ ਹੇ ਰਾਜਿਆ, ਇਹ ਮਸਲਾ ਹੁਣ ਤੇਰੇ ਤੇ ਮੇਰੇ ਵਿਚਕਾਰ ਦਾ ਨਹੀਂ ਰਿਹਾ, ਬਲਕਿ ਤੇਰੇ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਦਰਮਿਆਨ ਦਾ ਬਣ ਗਿਆ ਏ। ਇਸ ਲਈ ਹੁਣ ਤੈਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਣਾ ਪਵੇਗਾ, ਫਿਰ ਹੀ ਤੇਰੀ ਕੋਈ ਸੁਣਵਾਈ ਹੋਵੇਗੀ। ਪਰ ਜਥੇਦਾਰ ਦੇ ਇਸ ਜਵਾਬ ਤੋਂ ਬਾਅਦ ਵੀ ਕੁਝ ਦਿਨ ਮਹਾਰਾਜਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਨਾ ਹੋਇਆ, ਤਾਂ ਅਕਾਲੀ ਫੂਲਾ ਸਿੰਘ ਸ਼ੇਰੇ ਪੰਜਾਬ ਨੂੰ ਤਨਖਾਹੀਆ ਘੋਸ਼ਿਤ ਕਰ ਦਿੰਦੇ ਹਨ। ਇਸ ਤੋਂ ਕੁਝ ਸਮੇਂ ਬਾਅਦ ਇੱਕ ਦਿਨ ਅਚਾਨਕ ਮਹਾਰਾਜਾ ਰਣਜੀਤ ਸਿੰਘ ਸ੍ਰੀ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਆਉਂਦਾ, ਪਰ ਜਦੋਂ ਮਹਾਰਾਜਾ ਦਰਬਾਰ ਸਾਹਿਬ ਦੇ ਅੰਦਰ ਜਾਣ ਲੱਗਾ ਤਾਂ ਅਕਾਲੀ ਫੂਲਾ ਸਿੰਘ ਆਪਣੀ ਤਲਵਾਰ ਮਿਆਨ ਵਿੱਚੋਂ ਬਾਹਰ ਕੱਢ ਕੇ ਦਰਸ਼ਨੀ ਡਿਉਢੀ ਦੇ ਸਾਹਮਣੇ ਆ ਕੇ ਖੜ੍ਹੇ ਹੋ ਗਏ ਤੇ ਗਰਜਵੀਂ ਆਵਾਜ਼ ਵਿੱਚ ਬੋਲੇ ਕਿ ਓ ਰਾਜਿਆ, ਇੱਥੇ ਹੀ ਰੁਕ ਜਾ, ਤੂੰ ਇੱਕ ਤਨਖਾਹੀਆ ਏ, ਤੈਨੂੰ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਪਵੇਗਾ ਤੇ ਆਪਣੀਆਂ ਭੁੱਲਾਂ ਬਖਸ਼ਾਉਣੀਆਂ ਪੈਣਗੀਆਂ, ਫੇਰ ਹੀ ਤੂੰ ਦਰਸ਼ਨ ਕਰਨ ਦਾ ਹੱਕਦਾਰ ਹੋਵੇਗਾ। ਇੱਕ ਤਨਖਾਹੀਆ ਬੰਦਾ, ਭਾਵੇਂ ਉਹ ਕੋਈ ਰਾਜਾ ਕਿਉਂ ਨਾ ਹੋਵੇ, ਉਹ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਜਾਣ ਦਾ ਹੱਕਦਾਰ ਨਹੀਂ ਹੈ। ਆਪਣੀ ਗਲਤੀ ਦਾ ਅਹਿਸਾਸ ਕਰਦਿਆਂ ਹੋਇਆਂ ਉਸ ਵਕਤ ਸ਼ੇਰੇ ਪੰਜਾਬ ਫਿਰ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੁੰਦੇ ਹਨ ਤੇ ਅਕਾਲੀ ਫੂਲਾ ਸਿੰਘ ਮਹਾਰਾਜੇ ਨੂੰ ਸਿੱਖੀ ਸਿਧਾਂਤਾਂ ਦੀ ਤੋਹੀਨ ਕਰਨ ਦੇ ਬਦਲੇ 100 ਕੌੜੇ ਮਾਰਨ ਦੀ ਸਜ਼ਾ ਸੁਣਾਉਂਦੇ ਹਨ। ਇਹ ਸਜ਼ਾ ਮਨਜ਼ੂਰ ਕਰਦਿਆਂ ਉਸ ਵਕਤ ਫਿਰ ਸਿੱਖ ਰਾਜ ਦਾ ਮਹਾਰਾਜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਇੱਕ ਇਮਲੀ ਦੇ ਦਰਖਤ ਦੇ ਨਾਲ ਬੰਨ੍ਹਿਆ ਹੋਇਆ ਸਿਰ ਝੁਕਾਈ ਖੜਾ ਸੀ। ਉਹਨਾਂ ਨੂੰ 100 ਕੌੜੇ ਮਾਰਨ ਦੀ ਤਿਆਰੀ ਹੋ ਰਹੀ ਹੁੰਦੀ ਹੈ, ਪਰ ਉੱਥੇ ਖੜੀ ਸਿੱਖ ਸੰਗਤ ਦਾ ਮਹਾਰਾਜੇ ਦੀ ਨਿਮਰਤਾ ਵੇਖ ਕੇ ਦਿਲ ਪਸੀਜ ਜਾਂਦਾ ਤੇ ਸਿੱਖ ਸੰਗਤ ਜਥੇਦਾਰ ਅਕਾਲੀ ਫੂਲਾ ਸਿੰਘ ਨੂੰ ਇਹ ਸਜ਼ਾ ਨਾ ਦੇਣ ਦੀ ਬੇਨਤੀ ਕਰਦੀ ਹੈ। ਉਸ ਵਕਤ ਫਿਰ ਅਕਾਲੀ ਫੂਲਾ ਸਿੰਘ ਵੀ ਸਿਰ ਝੁਕਾਈ ਖੜੇ ਸਿੱਖਾਂ ਦੇ ਰਾਜੇ ਦੀ ਨਿਮਰਤਾ ਵੇਖ ਕੇ ਕੌੜਿਆਂ ਦੀ ਸਜ਼ਾ ਤਾਂ ਮਾਫ ਕਰ ਦਿੰਦੇ ਹਨ, ਪਰ ਸ੍ਰੀ ਦਰਬਾਰ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਸ਼ਾਹੀ ਖਜ਼ਾਨਿਆਂ ਵਿੱਚੋਂ ਮਾਇਆ ਨਾ ਲੈ ਕੇ ਸਿੱਖਾਂ ਦੇ ਦਸਵੰਧ ਦੀ ਦੇਗ ਬਣਾਉਣ ਵਾਲਾ ਹੁਕਮਨਾਮਾ ਉਹ ਵਾਪਸ ਨਹੀਂ ਲੈਂਦੇ, ਕਿਉਂਕਿ ਜੋ ਹੁਕਮਨਾਮਾ ਇੱਕ ਵਾਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਗਿਆ, ਉਹ ਫਿਰ ਕਦੇ ਵਾਪਸ ਨਹੀਂ ਲਿਆ ਜਾ ਸਕਦਾ। ਇਸ ਤੋਂ ਬਾਅਦ ਹੀ ਫਿਰ ਸ੍ਰੀ ਦਰਬਾਰ ਸਾਹਿਬ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਆਮ ਸਿੱਖ ਸੰਗਤ ਦੇ ਦਸਵੰਧ ਨਾਲ ਹੋਣੀ ਸ਼ੁਰੂ ਹੋ ਗਈ ਸੀ। ਉਦੋਂ ਸਿੱਖ ਰਾਜ ਵੇਲੇ ਦਰਸ਼ਨ ਕਰਨ ਆਈ ਸਿੱਖ ਸੰਗਤ ਦੇਗ ਵਾਸਤੇ ਆਪਣੀ ਹੈਸੀਅਤ ਅਨੁਸਾਰ ਸ੍ਰੀ ਦਰਬਾਰ ਸਾਹਿਬ ਅੰਦਰ ਮਾਇਆ ਭੇਟ ਕਰਿਆ ਕਰਦੀ ਸੀ ਤੇ ਇਸ ਮਾਇਆ ਦੇ ਬਦਲੇ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਸੀ। ਹੌਲੀ-ਹੌਲੀ ਇਹ ਰੀਤ ਸਾਰੇ ਗੁਰਦੁਆਰਿਆਂ ਵਿੱਚ ਸ਼ੁਰੂ ਹੋ ਗਈ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਸਾਰੇ ਗੁਰਦੁਆਰਿਆਂ ਵਿੱਚ ਸਿੱਖ ਸੰਗਤਾਂ ਵੱਲੋਂ ਦਿੱਤੇ ਗਏ ਦਸਵੰਧ ਦੇ ਪੈਸਿਆਂ ਨਾਲ ਹੀ ਦੇਗ ਤਿਆਰ ਕੀਤੀ ਜਾਂਦੀ ਹੈ, ਜਿਸ ਦੇ ਬਦਲੇ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਹੈ। ਸੋ ਦੋਸਤੋ, ਇਹ ਸੀ ਗੁਰਦੁਆਰਿਆਂ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈਣ ਵਾਸਤੇ ਕਟਵਾਈ ਜਾਂਦੀ ਪਰਚੀ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਪੰਜਾਬ 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।